ਪੀਰ ਪੀਖਨਸ਼ਾ ਨੇ ਗੋਬਿੰਦ ਰਾਏ ਦੇ ਦਰਸ਼ਨ ਕਰਨੇ ਪੀਰ ਪੀਖਨਸ਼ਾ ਪਿੰਡ ਕੁੜਾਮ ਰਿਆਸਤ ਪਟਿਆਲਾ ਦਾ ਰਹਿਣ ਵਾਲਾ ਇੱਕ ਖੁਦਾ ਰਸੀਦਾ ਸਾਈ ਲੋਕ ਆਪਣੇ ਚੇਲੇ ਪਾਸ ਪਿੰਡ ਠਸਕੇ ਜ਼ਿਲ੍ਹਾ ਕਰਨਾਲ ਵਿੱਚ ਠਹਿਰਿਆ ਹੋਇਆ ਸੀ ਐਤਵਾਰ ਪੋ ਸੁਦੀ ਸਤਮੇ ਨੂੰ ਜਿਸ ਸਮੇਂ ਸਾਹਿਬ ਜਾਦੇ ਦਾ ਪਟਨੇ ਵਿੱਚ ਜਨਮ ਹੋਇਆ ਪੀਰ ਆਪਣੇ ਇਸ਼ਟ ਦੀ ਯਾਦ ਵਿੱਚ ਬੈਠਾ ਹੋਇਆ ਸੀ ਉਸ ਨੂੰ ਅਚਨ ਚੇਤ ਹੀ ਪੂਰਬ ਦਿਸ਼ਾ ਵੱਲੋਂ ਰੌਸ਼ਨੀ ਦਿਸੀ ਜਿਸ ਨੂੰ ਵੇਖ ਕੇ ਉਸ ਨੇ ਅਨੁਭਵ ਕੀਤਾ ਕਿ ਇਸ ਦਿਸ਼ਾ ਵਿੱਚ ਇਸ ਸਮੇਂ ਕੋਈ ਮਹਾਪੁਰਸ਼ ਪੈਦਾ ਹੋਇਆ ਹੈ ਜਿਹੜਾ ਜ਼ੋਰ ਜ਼ੁਲਮ ਦੇ ਹਨੇਰੇ ਨੂੰ ਦੂਰ ਕਰੇਗਾ ਪੀਰ ਨੇ ਸ਼ਿਗਰ ਹੀ ਉੱਠ ਕੇ ਪੂਰਬ ਦਿਸ਼ਾ ਵੱਲ ਮੂੰਹ ਕਰਕੇ ਸਜਦਾ ਕੀਤਾ ਪੀਰ ਦੇ ਚੇਲਿਆਂ ਨੇ ਪੁੱਛਿਆ ਪੀਰ ਜੀ ਮੱਕਾ ਕਾਬਾ ਤਾਂ ਪੱਛਮ ਦਿਸ਼ਾ ਵਿੱਚ ਹੈ ਤੁਸੀਂ ਪੂਰਬ ਵੱਲ ਸਜਦਾ ਕਿਉਂ ਕੀਤਾ ਹੈ ਪੀਰ ਨੇ ਕਿਹਾ ਇਹ ਇਸ ਵਾਸਤੇ ਕਿ ਇੱਧਰ ਅੱਜ ਦੀਨ ਅਤੇ ਦੁਨੀਆਂ ਦਾ ਵਾਲੀ ਮਨੁੱਖਾ ਸਰੀਰ ਧਾਰ ਕੇ ਪ੍ਰਗਟ ਹੋਇਆ ਹੈ ਹੁਣ ਮੈਂ ਉਹਨਾਂ ਦੇ ਨੂਰੀ ਦਰਸ਼ਨ ਕਰਨ ਵਾਸਤੇ ਪਟਨੇ ਛੇਤੀ ਹੀ ਜਾਣਾ ਚਾਹੁੰਦਾ ਹਾਂ ਉਪਰੰਤ ਪੀਰ ਪੀਖਨ ਸਾ ਤਿਆਰੀ ਕਰਕੇ ਆਪਣੇ ਦੋ ਚੇਲਿਆਂ ਨੂੰ ਨਾਲ ਲੈ ਕੇ ਹੌਲੀ-ਹੌਲੀ ਚੱਲ ਕੇ ਪਟਨੇ ਪਹੁੰਚ ਗਿਆ ਪੀਰ ਜੀ ਨੇ ਵੇਖਿਆ ਕਿ ਪਟਨੇ ਦਾ ਹਰ ਇੱਕ ਜੀਵ ਅਤੇ ਬਨਸਪਤੀ ਦਾ ਪੱਤਾ-ਪੱਤਾ ਖੁਸ਼ੀਆਂ ਨਾਲ ਭਰਪੂਰ ਪਰਸਨ ਹੈ ਪੀਰ ਜੀ ਪੁੱਛ ਗਿਚ ਕਰਕੇ ਉਸ ਘਰ ਅੱਗੇ ਜਿੱਥੇ ਸਾਹਿਬ ਜਾਦੇ ਦਾ ਜਨਮ ਹੋਇਆ ਸੀ ਪਹੁੰਚ ਗਏ ਘਰ ਦੇ ਦਰਵਾਜ਼ੇ ਅੱਗੇ ਪੀਰ ਜੀ ਨੇ ਵੇਖਿਆ ਕਿ ਸਿੱਖ ਸੰਗਤਾਂ ਦੀ ਪੀੜ ਲੱਗੀ ਹੋਈ ਹੈ ਅਤੇ ਹਰ ਇੱਕ ਆਪਣੀ ਖੁਸ਼ੀ ਪ੍ਰਗਟ ਕਰਨ ਵਾਸਤੇ ਉਤਾਵਲਾ ਹੋ ਰਿਹਾ ਹੈ ਪੀਰ ਜੀ ਨੇ ਮਾਮਾ ਕਿਰਪਾਲ ਜੀ ਨੂੰ ਮਿਲ ਕੇ ਬੇਨਤੀ ਕੀਤੀ ਕਿ ਅਸੀਂ ਬਹੁਤ ਦੂਰ ਪੰਜਾਬ ਦੇਸ਼ ਤੋਂ ਸਾਹਿਬ ਜاده ਦੇ ਕੇਵਲ ਦਰਸ਼ਨ ਕਰਨ ਹੀ ਆਏ ਹਾਂ ਸਾਨੂੰ ਦਰਸ਼ਨ ਕਰਾ ਦਿਓ ਜਦ ਮਾਮਾ ਕਿਰਪਾਲ ਨੇ ਮਾਤਾ ਨਾਨਕੀ ਜੀ ਨੂੰ ਜਾ ਕੇ ਇਹ ਗੱਲ ਦੱਸੀ ਕਿ ਇੱਕ ਮੁਸਲਮਾਨ ਫਕੀਰ ਆਪਣੇ ਦੋ ਚੇਲਿਆਂ ਨਾਲ ਸਾਹਿਬਜ਼ਾਦੇ ਦੇ ਦਰਸ਼ਨ ਕਰਨ ਵਾਸਤੇ ਪੰਜਾਬ ਤੋਂ ਆਇਆ ਹੈ ਤਾਂ ਮਾਤਾ ਜੀ ਨੇ ਮਨ ਵਿੱਚ ਬਹੁਤ ਡਰ ਕਰਕੇ ਕਿਹਾ ਕਿ ਬਾਦਸ਼ਾਹ ਗੁਰੂ ਕਰਨਾਲ ਵਿਰੋਧ ਰੱਖਦਾ ਹੈ ਇਹ ਪੀਰ ਮੁਸਲਮਾਨ ਹੈ ਕੀ ਪਤਾ ਕਿਸ ਗੱਲ ਵਾਸਤੇ ਇਹ ਆਪ ਆਇਆ ਹੈ ਜਾਂ ਇਸ ਨੂੰ ਕਿਸੇ ਵਿਰੋਧੀ ਨੇ ਸਾਹਿਬਜ਼ਾਦੇ ਨੂੰ ਕੋਈ ਨੁਕਸਾਨ ਪਹੁੰਚਾਉਣ ਵਾਸਤੇ ਭੇਜਿਆ ਹੈ ਮਾਤਾ ਜੀ ਨਾਲ ਵਿਚਾਰ ਕਰਕੇ ਮਾਮਾ ਕਿਰਪਾਲ ਚੰਦ ਜੀ ਨੇ ਬਾਹਰ ਆਣ ਕੇ ਪੀਰ ਨੂੰ ਕਿਹਾ ਸਾਈਂ ਜੀ ਜਦ ਤੱਕ ਇਹਨਾਂ ਦੇ ਪਿਤਾ ਜੀ ਇਹਨਾਂ ਦੇ ਦਰਸ਼ਨ ਨਾ ਕਰ ਲੈਣ ਤਦ ਤੱਕ ਹੋਰ ਕਿਸੇ ਉਪਰੇ ਆਦਮੀ ਨੂੰ ਇਹਨਾਂ ਦੇ ਮੱਥੇ ਲਾਉਣਾ ਠੀਕ ਨਹੀਂ ਹੈ ਤੁਸੀਂ ਕੁਝ ਮਹੀਨੇ ਠਹਿਰ ਕੇ ਫਿਰ ਆ ਜਾਣਾ ਤਦ ਤੱਕ ਇਹਨਾਂ ਦੇ ਪਿਤਾ ਜੀ ਵੀ ਅਸਾਮ ਤੋਂ ਵਾਪਸ ਆ ਜਾਣਗੇ ਹੁਣ ਤੁਹਾਨੂੰ ਜਿਸ ਚੀਜ਼ ਦੀ ਲੋੜ ਹੈ ਲੈ ਲਵੋ ਪਰ ਪੀਰ ਨੇ ਕਿਹਾ ਮੈਨੂੰ ਇਹਨਾਂ ਦੇ ਦਰਸ਼ਨਾਂ ਤੋਂ ਬਿਨਾ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੈ ਇਹ ਖੁਦਾ ਰੂਪ ਹਨ ਮੈਂ ਇਹਨਾਂ ਦੇ ਮੈਂ ਇਹਨਾਂ ਦੇ ਦਰਸ਼ਨ ਕਰਕੇ ਹੀ ਜਾਵਾਂਗਾ ਪਰ ਜਦ ਫੇਰ ਵੀ ਮਾਤਾ ਜੀ ਨੇ ਨਾ ਕਰ ਪੇਜੀ ਤਾਂ ਪੀਰ ਖਾਣਾ ਪੀਣਾ ਛੱਡ ਕੇ ਬੂਹੇ ਅੱਗੇ ਆਸਣ ਲਾ ਕੇ ਬੈਠ ਗਿਆ ਜਦ ਤਿੰਨ ਦਿਨ ਇਸ ਤਰ੍ਹਾਂ ਬੀਤ ਗਏ ਤਾਂ ਪੀਰ ਦਾ ਦ੍ਰਿੜ ਹੱਥ ਵੇਖ ਕੇ ਮਾਤਾ ਜੀ ਨੇ ਕਿਰਪਾਲ ਚੰਦ ਨੂੰ ਆਖਿਆ ਕਿ ਪੀਰ ਨੂੰ ਸਾਹਿਬ ਜਾਦੇ ਦੇ ਦਰਸ਼ਨ ਕਰਾ ਆਓ ਕਿਰਪਾਲ ਚੰਦ ਸੁੰਦਰ ਵਸਤਰਾਂ ਵਿੱਚ ਲਪੇਟ ਕੇ ਸਾਹਿਬਜ਼ਾਦੇ ਨੂੰ ਦੋਹਾਂ ਹੱਥਾਂ ਉੱਤੇ ਚੁੱਕ ਕੇ ਪੀਰ ਪਾਸ ਲੈ ਆਇਆ ਪੀਰ ਪੀਖਣ ਸ਼ਾਹ ਨੇ ਬਾਲਕ ਰੂਪ ਦੇ ਦਰਸ਼ਨ ਕਰਕੇ ਨਮਸਕਾਰ ਕੀਤੀ ਅਤੇ ਫਿਰ ਦੋ ਕੁੱਜੀਆਂ ਇੱਕ ਵਿੱਚ ਦੁੱਧ ਅਤੇ ਇੱਕ ਵਿੱਚ ਪਾਣੀ ਪਾ ਕੇ ਸਾਹਿਬਜ਼ਾਦੇ ਦੇ ਅੱਗੇ ਕੀਤੀਆਂ ਸਾਹਿਬ ਜਾਦੇ ਨੇ ਅੰਗੜਾਈ ਲੈ ਕੇ ਆਪਣੀਆਂ ਬਾਹਾਂ ਲੰਮੀਆਂ ਕਰਕੇ ਦੋਹਾਂ ਕੁੱਜੀਆਂ ਉੱਤੇ ਆਪਣੇ ਦੋਵੇਂ ਹੱਥ ਰੱਖ ਦਿੱਤੇ ਇਹ ਵੇਖ ਕੇ ਪੀਰ ਬੜਾ ਪ੍ਰਸੰਨ ਹੋ ਗਿਆ ਅਤੇ ਸਜਦਾ ਕਰਕੇ ਨਮਸਕਾਰ ਕੀਤੀ ਜਦ ਇਹ ਕੁੱਜੀਆਂ ਵਾਲੀ ਗੱਲ ਵੀ ਪੀਰ ਜੀ ਤੋਂ ਪੁੱਛੀ ਗਈ ਤਾਂ ਉਹਨਾਂ ਦੱਸਿਆ ਕਿ ਇਹ ਮੈਂ ਇਹਨਾਂ ਦੀ ਪ੍ਰੀਖਿਆ ਕੀਤੀ ਹੈ ਕਿ ਇਹ ਹਿੰਦੂ ਮਜਬ ਦਾ ਪੱਖ ਕਰਨਗੇ ਜਾਂ ਮੁਸਲਮਾਨ ਦਾ ਪਰ ਇਹਨਾਂ ਨੇ ਇਸ਼ਾਰਾ ਕੀਤਾ ਹੈ ਕਿ ਇਹਨਾਂ ਵਾਸਤੇ ਦੋਵੇਂ ਮਜਬ ਇੱਕੋ ਜਿਹੇ ਹਨ ਇਸ ਉਪਰੰਤ ਪੀਰ ਬਾਲਕ ਰੂਪ ਗੁਰੂ ਜੀ ਦੀ ਮਹਿਮਾ ਕਰਦਾ ਹੋਇਆ ਵਾਪਸ ਠਸਕੇ ਨੂੰ ਮੁੜ ਪਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ